ਕਿ ਪੰਜਾਬ ਦਾ ਤੇ ਕਰਤਾਰੀ ਹੈ ਨਹੀਂ ਪੰਜਾਬ ਦਾ ਕਰਤਾਰ ਤੇ ਹੈ ਕਿ ਜੇ ਤੁਹਾਡਾ ਵੱਡੇ ਤੋਂ ਵੱਡਾ ਵਿਰੋਧੀ ਵੀ ਤੁਹਾਡੇ ਘਰ ਕਿਸੇ ਟਾਈਮ ਮੁਲਾਕਾਤ ਕਰਨ ਵਾਸਤੇ ਜਾਂ ਸ਼ਰਨ ਵਾਸਤੇ ਆਂਦਾ ਹੈ ਤੇ ਤੁਸੀਂ ਪਿੱਠੇ ਛੁਰਾ ਨਹੀਂ ਮਾਰਦੇ ਤੁਸੀਂ ਲੀਡਰਜ਼ ਗੱਲਬਾਤ ਦੇ ਬਹਾਨੇ ਕਿਸਾਨਾਂ ਦੇ ਮੁੱਦਿਆਂ ਤੇ ਚੜੀ ਗਰ ਜਾਂਦੇ ਹੋ ਫਿਰ ਤੁਹਾਡੀ ਪੁਲਿਸ ਰੀਟੇਨ ਕਰਦੀ ਹੈ ਦੂਜੇ ਪਾਸੇ ਤੁਸੀਂ ਦੋ ਦਿਨ ਪਹਿਲੇ ਦੀਆਂ ਤਿਆਰੀਆਂ ਕੀਤੀਆਂ ਹੁੰਦੀਆਂ ਹਜ਼ਾਰਾਂ ਪੁਲਿਸ ਅਫਸਰ ਜਿਹੜੇ ਨੇ ਤੇ ਸਿਪਾਈ ਜਿਹੜੇ ਨੇ ਕਨਸਟੇਬਲਰੀ ਸਾਰੀ ਜੜੀ ਹੈ ਇਹ ਆਲਰੇਡੀ ਤਿਆਰ ਸੀ ਸੋ ਸਾਡਾ ਇਹ ਕਹਿਣਾ ਹੈ ਕਿ ਵੱਡਾ ਧਰੋ ਕੀਤਾ ਗਿਆ ਕਿਸਾਨੀ ਨਾਲ ਖੇਤ ਮਜ਼ਦੂਰਾਂ ਦੇ ਨਾਲ ਜਦੋਂ ਵੋਟਾਂ ਦੀ ਲੋੜ ਸੀ ਆ ਸਾਡੇ ਕੋਲ ਤਖਤੀਆਂ ਪਈਆਂ ਨੇ ਜਿਹਦੇ ਵਿੱਚ ਕੇਜਰੀਵਾਲ ਸਾਹਿਬ ਵੀ ਕਿਸਾਨਾਂ ਦੇ ਇਕੱਠਾਂ ਵਿੱਚ ਬੈਠੇ ਨੇ ਮਾਨ ਸਾਹਿਬ ਦੀਆਂ ਫੋਟੋਆਂ ਵੀ ਹੈ ਨੇ ਅਮਨ ਰੋੜਾ ਜੀ ਦੀਆਂ ਵੀ ਹੈ ਨੇ ਸਨਮਾਨ ਸਾਹਿਬੀ ਸਪੀਕਰ ਸਾਹਿਬ ਬੈਠੇ ਨੇ ਤੇ ਅਮਨੂ ਰੋੜਾ ਜੀ ਬੈਠੇ ਤੇ ਹੁਣ ਇੱਕ ਸ਼ਬਦ ਨਹੀਂ ਬੋਲਿਆ ਤੇ ਜਦੋਂ ਲੁਧਿਆਣੇ ਦੀ ਵੋਟਾਂ ਪੈ ਗਈਆਂ ਉਥੋਂ ਦੀਆਂ ਵੋਟਾਂ ਵਟੋਰ ਲੀਆਂ ਤੇ ਲਗਾਤਾਰ ਸਾਡੇ ਵਪਾਰੀ ਵਰਗ ਦਾ ਪਿਛਲੇ 3 ਸਾਲ ਦੇ ਬਾਰਡਰ ਬੰਦ ਨੇ ਕਦੀ ਉਦੋਂ ਤੇ ਮਾਨ ਸਾਹਿਬ ਕਦੀ ਬੋਲੇ ਨਹੀਂ ਕਦੀ ਵਪਾਰੀਆਂ ਨਾਲ ਮੀਟਿੰਗ ਨਹੀਂ ਕੀਤੀ ਕੋਈ ਕਿਸਾਨ ਯੂਨੀਅਨਸ ਤੇ ਵਪਾਰੀਆਂ ਦੀ ਇਕੱਠੇ ਮੀਟਿੰਗ ਕਰਕੇ ਕਹਿਣਾ ਚਾਹੀਦਾ ਸੀ ਕਿ ਪੰਜਾਬ ਦਾ ਨੁਕਸਾਨ ਹੋ ਰਿਹਾ ਕਿਰਪਾ ਕਰਕੇ ਤੁਸੀਂ ਆਪਣਾ ਧਰਨਾ ਉਹ ਵੀ ਜਾਰੀ ਰੱਖ ਸਕਦੇ ਵਾ ਟ੍ਰੈਫਿਕ ਨਾ ਰੋਕੀ ਜਾਏ ਬੜ ਬਕਾਇਦਾ ਤੌਰ ਮਿਲੀ ਭੁਗਤ ਦੇ ਨਾਲ ਤੇ ਤੁਹਾਨੂੰ ਇਸ ਗੱਲ ਦਾ ਵੀ ਇਲਮ ਹੋਏਗਾ ਕੁਝ ਰਿਟਾਇਰਡ ਪੁਲਿਸ ਦੇ ਅਫੀਸ਼ਰਜ਼ ਨੇ ਜਿਹੜੇ ਪੰਜਾਬ ਸਰਕਾਰ ਵਾਸਤੇ ਕੰਮ ਕਰਦੇ ਨੇ ਕਿਤੇ ਧਰਨਾ ਲਵਾਣਾ ਉਹਦੇ ਵਿੱਚ ਵੀ ਰੋਲ ਕਰ ਦਿੰਦੇ ਨੇ ਕੁਝ ਹੋਰ ਵੀ ਉਨਨੀ ਕੀ ਕਰਨੀ ਉਹਦੇ ਵਿੱਚ ਵੀ ਰੋਲ ਕਰ ਦਿੰਦੇ ਨੇ ਸੋ ਜੋ ਕੁਝ ਅੱਜ ਹੋ ਰਿਹਾ ਹੈ ਬੜਾ ਅਨਫੋਰਚੂਨੇਟ ਹੈ ਪੰਜਾਬ ਇੱਕ ਪੁਲਿਸ ਸਟੇਟ ਬਣ ਕੇ ਰਹਿ ਗਈ ਤੁਸੀਂ ਵੇਖੋ ਉਸੇ ਪੁਲਿਸ ਦੇ ਨਾਲ ਪਹਿਲੇ ਮਿਲਟਰੀ ਦੇ ਅਫਸਰ ਕਟਾਏ ਗਏ ਨੇ ਉਸੇ ਨਾਲ ਹੀ ਹੁਣ ਕਿਸਾਨ ਯੂਨੀయన్స్ ਦੇ ਜਿਹੜੇ ਲੀਡਰ ਨੇ ਉਹ ਡਿਟੇਨ ਵੀ ਕਰਾਇਆ ਗਿਆ ਤੇ ਬਾਕੀਆਂ ਦਾ ਸਮਾਨ ਵੀ ਚਕਾਇਆ ਗਿਆ ਸਮਾਨ ਤੋੜਿਆ ਵੀ ਗਿਆ ਸੋ ਇਸ ਗੱਲ ਕਾਰਨ ਇਸ ਗੱਲ ਦਾ ਸਖਤ ਇਤਰਾਜ਼ ਕਰਦੇ ਹੋਏ ਤੇ ਦੂਸਰਾ ਹੈ ਕਿ ਹਰ ਪਾਸੇ ਗਵਰਨਮੈਂਟ ਫੇਲ ਹੋਈ ਜਿੰਨੇ ਵਾਦੇ ਸੀ ਅਸੀਂ ਅੱਜ ਆਂਦੇ ਟਾਈਮ ਦੇ ਵਿੱਚ ਤੁਹਾਡੇ ਸਾਹਮਣੇ ਰੱਖਾਂਗੇ ਕੇਜਰੀਵਾਲ ਦੇ ਤੇ ਭਗਵੰਤ ਦੇ ਸਾਰੇ ਵਾਦੇ ਭਾਵੇਂ ਬਰਗਾੜੀ ਬਹਿਬਲ ਕਲਾ ਨਾ ਹੋਏ ਭਾਵੇਂ ਮਾਈਨਿੰਗ ਦਾ ਮੁੱਦਾ ਹੋਏ ਭਾਵੇਂ ਕ腐ਪਸ਼ਨ ਦਾ ਮੁੱਦਾ ਹੋਏ ਭਾਵੇਂ ਸਰਕਾਰੀ ਮੁਲਾਜ਼ਮਾਂ ਦੇ ਨਾਲ ਕੀਤੇ ਹੋਏ ਵਾਦੇ ਹੋਣ ਅੱਜ ਵੱਡੇ ਪੈਮਾਨੇ ਤੇ ਪੈਣਾ ਵੀ ਇੱਥੇ ਆਪਣਾ ਅਤਰਾਜ ਜਤਾਨ ਆ ਰਹੀਆਂ 3 ਸਾਲ ਹੋ ਗਏ ਵਾਦਾ ਕੀਤੇਆਂ ਨੂੰ ਪਹਿਲੇ 1000 ਰੁਪਏ ਦਾ ਵਾਦਾ ਕੀਤਾ ਹਰ ਪੰਜਾਬ ਦੀ ਸਾਡੀ ਪੈਣ ਮਾਤਾ ਸਾਡੀਆਂ ਬੱਚੀਆਂ ਜਿੰਨੀਆਂ ਵੋਟਰ ਨੇ ਉਹਨੂੰ 1000 ਰੁਪਿਆ ਦਿਆ ਕਰਾਂਗੇ ਜਦੋਂ ਪਾਰਲੀਮੈਂਟ ਆ ਗਈ ਉਦੋਂ ਕਹਤਾ ਚਲੋ ਸਾਨੂੰ ਮਾਫੀ ਦਿਓ ਸਾਡੇ ਕੋਲ ਪੈਸਿਆਂ ਦਾ ਪ੍ਰਬੰਧ ਨਹੀਂ ਹੋਇਆ ਪਾਰਲੀਮੈਂਟ ਟੱਪਦੀ 1100 ਰੁਪਿਆ ਦੇ ਦੇਾਂਗੇ ਅੱਜ ਇਹ 3 ਸਾਲ ਤੋਂ ਉੱਤੇ ਹੋ ਚੁੱਕੇ ਨੇ 1 ਰੁਪਿਆ ਕਿਸੇ ਨੂੰ ਦਿੱਤਾ ਛੋਟੀਆਂ ਮੱਛੀਆਂ ਦੇ ਘਟ ਆਏ ਜਾ ਰਹੇ ਛੋਟੇ ਡੀਲਰ ਉਹ ਵੀ ਮੇਨ ਘਰ ਨਹੀਂ ਉਹ ਵੀ ਜਿਹੜੇ ਕਿਤੇ ਪਿੰਡ ਦੇ ਵਿੱਚ ਪੱਠੇ ਪਾਣ ਵਾਲੀ ਛੋਟੀ ਜੀ ਵੀ ਹਲੀ ਹੈ ਉਹਦਾ ਕੋਟਾ ਢਾ ਕੇ ਇੱਕ ਪਰਸੈਪਸ਼ਨ ਬਿਲਡ ਕਰਨ ਦੀ ਕੋਸ਼ਿਸ਼ ਮੈਂ ਪੁੱਛਣਾ ਚਾਹਨਾ ਜਿਹੜਾ AIG ਰਾਜੀਤ ਸਿੰਘ ਹੁੰਦਲ ਜਿਹੜਾ ਡਰੱਗਸ ਦੇ ਕੇਸ ਦੇ ਵਿੱਚ ਨੌਕਰੀੋਂ ਕੱਢਿਆ ਗਿਆ ਤੇ ਮੇਰਾ ਇਹ ਵੀ ਦਾਅਵਾ ਹੈ ਕਿ ਉਸ ਨੂੰ ਪੰਜਾਬ ਚੋਂ ਤੇ ਹਿੰਦੁਸਤਾਨ ਤੋਂ ਭਜਾਇਆ ਵੀ ਪੰਜਾਬ ਪੁਲਿਸ ਤੇ ਇਸੇ ਸਰਕਾਰ ਨੇ ਉਹਦਾ ਘਰ ਅਜੇ ਤੱਕ ਕਿਉਂ ਨਹੀਂ ਢਾਇਆ ਜੀ ਜਿਹੜਾ ਡਰੱਗਸ ਦੇ ਕੇਸ ਦੇ ਵਿੱਚ ਡਿਸਮਿਸਟ AIG ਉਹਨੂੰ ਪਹਿਲੇ ਭਜਾਇਆ ਗਿਆ 2 ਸਾਲ ਦੀ ਉਹਦੀ ਗ੍ਰਿਫਤਾਰੀ ਕੋਈ ਨਹੀਂ ਹੋਈ ਉਹਦਾ ਘਰ ਵੀ ਇੱਥੇ ਗੁਰਸ਼ੇਰ ਸਿੰਘ ਸੰਧੂ ਜਿਹਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਸੀਆਈਏ ਖਰੜਚ ਕਰਾਈ ਉਹਦਾ ਘਰ ਵੀ ਇੱਥੇ ਆ ਉਹਦਾ ਘਟ ਆਓ ਇੱਕ ਇੱਕ ਦੋ ਦੋ ਕਮਰਿਆਂ ਵਾਲਿਆਂ ਦੇ ਘਟ ਆ ਕੇ ਪਰਸੈਪਸ਼ਨ ਬਿਲਡ ਕਰ ਗਏ ਤੇ ਸਾਡਾ ਵੇਖੋ ਪਹਿਲੇ ਦਾ ਦਾਅਵੇ ਤੇ ਅੱਜ ਵੀ ਹੈ ਪੰਜਾਬ ਪੁਲਿਸ ਦੀ ਦੇਖਰੇਖ ਥੱਲੇ ਸਾਰਾ ਡਰਗ ਵਿਕ ਰਿਆ ਦੁਨੀਆ ਭਰ ਚ ਜਿੱਥੇ ਵੀ ਡਰਗਸ ਆ ਵੱਡਾ ਧੰਦਾ ਭਾਵੇਂ ਮੈਕਸੀਕੋ 'ਚ ਭਾਵੇਂ ਵੈਨੇਜ਼ੁਏਲਾ 'ਚ ਭਾਵੇਂ ਪਨਾਮਾ 'ਚ ਭਾਵੇਂ ਅੱਜ ਪੰਜਾਬ ਦੇ ਵਿੱਚ ਇਹਨੂੰ ਡਾਇਰੈਕਟਲੀ ਸਿੱਧੇ ਤੌਰ ਹਰ ਥਾਣੇਦਾਰ ਜਾਣਦਾ ਹਰ ਗਲੀ ਦੇ ਵਿੱਚ ਪਿੰਡ 'ਚ ਹਰ ਕੋਚੇ 'ਚ ਡਰ ਕਿੱਥੇ ਵਿਕ ਰਿਹਾ ਸੋ ਇਹ ਸਾਰਾ ਟੋਟਲ ਡਰਾਮਾ ਕੀਤਾ ਜਾ ਰਿਹਾ ਵਪਾਰੀਆਂ ਦੀ ਇੱਕ ਮਾਹੌਲ ਕ੍ਰੀਏਟ ਕਰਨ ਵਾਸਤੇ ਲੁਧਿਆਣਾ ਵਿਅਸਤੀਆਂ ਵੋਟਾਂ ਲੈਣ ਵਾਸਤੇ ਆਹ ਕੰਮ ਕਰ ਦਿੱਤਾ ਗਿਆ ਜੀ ਅਸੀਂ ਚਾਹਨੇ ਆਂ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਅਸੀਂ 100% ਜਾਣਿਆ ਕਿ ਪੰਜਾਬ ਦੀਆਂ ਸੜਕਾਂ ਖਾਲੀ ਰਹਿਣੀਆਂ ਚਾਹੀਦੀਆਂ ਟਰੈਵਲ ਵਾਸਤੇ bizness ਵਾਸਤੇ ਅਸੀਂ ਨਹੀਂ ਚਾਹਦੇ ਪੰਜਾਬ ਦੀ ਰੇਲਵੇ ਲਾਈਨਸ ਜਾਂ ਸੜਕਾਂ ਬੰਦ ਕੀਤੀਆਂ ਜਾਣ ਬੜਾ ਡੈਮੋਕਰੈਟਿਕ ਦੇਸ਼ ਹੈ ਡੈਮੋਕਰੈਟਿਕ ਦੇਸ਼ 'ਚ ਪੀਸਫੁਲੀ ਆਪਣੀ ਗੱਲ ਕਹਿਣ ਦਾ ਹੱਕ ਇਹ ਕਿਸਾਨ ਮੈਂ ਤੁਹਾਨੂੰ ਦੱਸਣ ਲੱਗਾ ਪਿਛਲੇ ਬਿਆਨ ਕਰ ਲੋ ਕਿਸਾਨ ਯੂਨੀਅਨਸ ਨੇ ਖੁਦ ਇਹਨਾਂ ਨੂੰ ਇਹ مشਵਰਾ ਦਿੱਤਾ ਸੀ ਕਿ ਅਸੀਂ ਸਾਈਡ ਤੇ ਬਹਿ ਜਾਂਦੇ ਹਾਂ ਤੁਸੀਂ ਟ੍ਰੈਫਿਕ ਚਲਾ ਲਓ ਅਸੀਂ ਆਪਣਾ ਧਰਨਾ ਵੀ ਔਨ ਰੱਖਾਂਗੇ ਤਾਂ ਤੁਸੀਂ ਆਪਣਾ ਟਰੈਵਲ ਦਾ ਕੰਮ ਜਿਹੜਾ ਉਥੇ ਵਪਾਰ ਦਾ ਕੰਮ ਹੈ ਅਸੀਂ ਕਿਸੇ ਕਸਮ ਦੀ ਅਸੂਵਿਧਾ ਨਹੀਂ ਕਰਨਾ ਚਾਹੁੰਦੇ ਜੇ ਇਹ ਬੰਦ ਹੋਇਆ ਮੈਂ ਅੱਜ ਪੁੱਛਣਾ ਚਾਹਨਾ ਭਗਵਨ ਜੀ ਨੂੰ ਮਾਨ ਸਾਹਿਬ ਤੁਸੀਂ ਇਧਰੋਂ ਖਨੌਰੀ ਤੋਂ ਤੇ ਸ਼ੰਭੂ ਤੋਂ ਇਹਨਾਂ ਦੇ ਕਿਸਾਨ ਯੂਨੀਅਨਸ ਦੇ ਆ ਜਿਹੜੇ ਤੰਬੂ ਨੇ ਚੁੱਕਦੇ ਹੋ ਅਗਲੇ ਪਾਸੇ ਸੈਣੀ ਸਾਹਿਬ ਚੁੱਕ ਦਿੰਦੇ ਨੇ ਉਹ ਤਾਂ ਬਥੇ ਤਾਡੀ ਬੜੀ ਕਲੋਜ਼ ਕੋਆਰਡੀਨੇਸ਼ਨ ਹੈ ਤੁਸੀਂ ਪਹਿਲੇ 1 ਸਾਲ ਲਗਾਤਾਰ ਜਦੋਂ 400 ਦਿਨ ਮੋਰਚਾ ਲੱਗਾ ਰਿਹਾ ਕਦੀ ਤੁਸੀਂ ਹਰਿਆਣੇ ਦੇ ਸੀਐਮ ਨਾਲ ਗੱਲ ਕੀਤੀ ਕਿ ਪੀਸਫੁਲੀ ਹਰ ਬੰਦੇ ਦਾ ਹੱਕ ਹੈ ਸਾਨੂੰ ਪਤਾ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਜੋ ਮੋਰਚੇ ਲੱਗੇ ਨੇ ਪੰਜਾਬ ਦੇ ਵਿੱਚ ਇੱਕ ਵੀ ਕਿਸੇ ਕਿਸਾਨ ਵੀਰ ਨੂੰ ਖੇਤ ਮਜ਼ਦੂਰ ਨੂੰ ਕੋਈ ਲਾਠੀ ਤੱਕ ਨਹੀਂ ਸੀ ਮਾਰੇਗੀ ਪੰਜਾਬ ਦੇ ਵਿੱਚੋਂ ਪੀਸਫੁਲੀ ਬਾਹਰ ਕੱਢ ਦਿੱਤਾ ਗਿਆ ਸੀ ਦਿੱਲੀ ਚੋਂ ਬੈਠੇ ਸੀ ਤੋਂ ਇਸ ਗੱਲ ਕਾਰਨ ਅਸੀਂ ਇਹਦਾ ਵਿਰੋਧ ਕਰਾਂਗੇ ਤਗੜੇ ਹੋ ਕੇ ਆਪਣੇ ਜਿਹੜੀ ਇੱਕ ਜ਼ਿੰਮੇਵਾਰੀ ਐਜ਼ ਅ ਰਿਸਪਾਂਸਿਬਲ ਆਪੋਜੀਸ਼ਨ ਉਹਦਾ ਕੰਮ